ਜਿਹੜਾ ਅੱਜ ਵਕੀਲਾਂ ਵੱਲੋਂ ਸਟ੍ਰਾਈਕ ਕੀਤੀ ਗਈ।
ਅੱਜ ਸਰ ਦੋ ਤਿੰਨ ਮੁੱਦੇ ਹੈਗੇ ਜਿਹੜੇ ਅਸੀਂ ਹੜਤਾਲ ਕੀਤੀ ਆ। ਪਹਿਲਾ ਮੁੱਦਾ ਸਾਡਾ ਹੈਗਾ, ਸਾਡੇ ਮਾਨਯੋਗ ਸੀਨੀਅਰ ਬਾਰ ਮੈਂਬਰ ਸ਼੍ਰੀ ਏ ਕੇ ਸੋਨੀ ਐਡਵੋਕੇਟ ਸਾਹਿਬ ਹੈਗੇ ਆ, ਸਾਡੇ ਬਾਰ ਦੇ ਸਾਡੇ ਸੀਨੀਅਰ ਮੋਸਟ ਐਡਵੋਕੇਟ ਆ। ਉਹ ਐਸਡੀਐਮ ਸਾਹਿਬ ਦੀ ਕੋਰਟ 'ਚ ਮਿਤੀ ਅਠਾਈ ਤਰੀਕ ਨੂੰ ਪੇਸ਼ ਹੋਏ। ਰੀਡਰ ਕੋਲੋਂ ਡੇਟ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਇੰਨੇ ਨੂੰ ਹੀ ਮਾਨਯੋਗ ਐਸਡੀਐਮ ਸਾਹਿਬ ਨੂੰ ਨਿੱਜੀ ਤੌਰ ਤੇ ਇੰਨਾ ਹੰਕਾਰੀ ਸੁਭਾਅ ਅਸੀਂ ਇਮੇਜਿਨ ਨਹੀਂ ਕੀਤਾ ਸੀਗਾ, ਔਰ ਉਹਨਾਂ ਨੇ ਉਹਨਾਂ ਨੇ ਬਦਤਮੀਜ਼ੀ ਕੀਤੀ ਸੋਨੀ ਸਾਹਿਬ ਨੂੰ। ਔਰ ਬਾਰ ਦੇ ਸੀਨ ਬਾਕੀ ਮੈਂਬਰ ਸਾਹਿਬਾਨ ਨੇ ਇਹ ਵੀ ਗੱਲ ਕਹੀ ਕਿ ਸੋਨੀ ਸਾਹਿਬ ਸੀਨੀਅਰ ਮੈਂਬਰ ਆ ਬਾਰ ਦੇ, ਤੁਸੀਂ ਇੰਝ ਨਾ ਕਰੋ। ਲੇਕਿਨ ਉਹਦੇ ਬਾਵਜੂਦ ਵੀ ਉਹਨਾਂ ਨੇ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਔਰ ਕੁਰਸੀ ਨੂੰ ਲੱਤ ਮਾਰ ਕੇ ਅੰਦਰ ਚਲੇ ਗਏ। ਔਰ ਇਹ ਬੜੀ ਮੰਦਭਾਗੀ ਔਰ ਦੁੱਖ ਵਾਲੀ ਗੱਲ ਆ ਕਿ ਇਹ public ਸਰਵੈਂਟ ਹੈਗੇ, ਲੋਕਾਂ ਦੀ ਸੇਵਾ ਲਈ ਇਹਨਾਂ ਨੂੰ ਅਪਾਇੰਟ ਕੀਤਾ ਗਿਆ, ਸੰਵਿਧਾਨ ਦੀ ਸਹੁੰ ਖਾ ਕੇ ਦੇਸ਼ ਦੀ ਸੇਵਾ ਕਰਨ ਲਈ ਆਏ ਆ। ਇਹਨਾਂ ਨੂੰ ਵਕੀਲ ਤਾਂ ਕੀ, ਆਮ public ਨਾਲ ਵੀ ਪਿਆਰ ਨਾਲ ਗੱਲ ਕਰਨੀ ਚਾਹੀਦੀ ਆ। ਇਹ ਕੁਰਸੀ ਦਾ ਇੰਨਾ ਰੋਹਬ ਔਰ ਕੁਰਸੀ ਦਾ ਇੰਨਾ ਦਾਬਾ ਕਿਸ ਗੱਲ ਦਾ ਦਾਬਾ ਇਸ ਗੱਲ ਦਾ? ਅਸੀਂ ਉਹਨਾਂ ਨੂੰ ਮਿਲੇ, ਗੱਲ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ, ਡੀਸੀ ਸਾਹਿਬ ਨੂੰ ਵੀ ਮਿਲੇ, ਲੇਕਿਨ ਮੈਨੂੰ ਐਂ ਲੱਗਦਾ ਕਿ ਪ੍ਰਸ਼ਾਸਨ ਆਪਣੇ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਜਦ ਕਿ ਗੱਲ ਐਡੀ ਕੁਛ ਵੀ ਨਹੀਂ ਸੀ। ਸੋਨੀ ਸਾਹਿਬ ਸਾਡੇ ਬਜ਼ੁਰਗ ਹੈਗੇ ਆ, ਬੰਦਾ ਇੰਨਾ ਹੀ ਕਹਿੰਦਾ ਵੀ ਸੋਨੀ ਸਾਹਿਬ ਕੋਈ ਗੱਲ ਨਹੀਂ, ਮੇਰੇ ਦਿਲ 'ਚ ਕੁਛ ਨਹੀਂ ਹੈ। ਲੇਕਿਨ ਉਹ ਜਿਹੜੀ ਉਹਨਾਂ ਦੀ ਐਡਮੈਂਟ ਨੇਚਰ ਹੈ, ਉਹ ਇੱਥੋਂ ਸ਼ੋਅ ਹੁੰਦਾ ਹੈ ਕਿ ਉਹ ਜਿਹੜਾ ਅਹੁਦੇ ਦਾ ਹੰਕਾਰ ਹੈ ਉਹ ਕੁੱਟ-ਕੁੱਟ ਕੇ ਭਰਿਆ ਉਹਨਾਂ ਦਾ। ਲੇਕਿਨ ਵਕੀਲ ਜਮਾਤ ਜਿਹੜੀ ਹੈ, punjab ਦੇ ਵਿੱਚ ਅਸੀਂ ਚਾਲੀ ਹਜ਼ਾਰ ਤੋਂ ਉੱਪਰ ਵਕੀਲ ਆ, ਅਸੀਂ ਆਪਣੇ ਹੱਕ, ਸੱਚ ਔਰ ਇਨਸਾਫ ਦੀ ਲੜਾਈ ਲਈ ਔਰ ਸਨਮਾਨ ਦੀ ਲੜਾਈ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਔਰ ਮੈਨੂੰ ਜੇ ਲੋੜ ਪਈ ਤਾਂ ਮੈਂ ਪੂਰੇ punjab ਦੀ ਕਾਲ ਦੇਵਾਂਗਾ। ਔਰ ਇਸ ਇਸ ਲਾਪਰਵਾਹ ਹੰਕਾਰੀ ਅਫਸਰ ਕਰਕੇ punjab ਸਰਕਾਰ ਦੀ ਇਮੇਜ ਖਰਾਬ ਹੋ ਰਹੀ ਹੈ ਲੋਕਾਂ ਦੀ ਨਜ਼ਰ ਦੇ ਵਿੱਚ। ਇਸ ਕਰਕੇ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਸ ਮੁੱਦੇ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਦੂਜਾ ਮੁੱਦਾ ਸਾਡਾ ਹੈਗਾ, ਸੁਨਾਮ ਦੇ ਵਿੱਚ ਸਾਡੇ ਵਕੀਲ ਸਾਹਿਬ ਦੇ ਉੱਪਰ ਅਟੈਕ ਹੋਇਆ ਔਰ ਉਹਨਾਂ ਦੇ ਜਾਨਲੇਵਾ ਹਮਲਾ ਹੋਇਆ। ਔਰ ਇਹ ਨਿੱਤ ਦੀਆਂ ਗੱਲਾਂ ਰੋਜ਼ ਕਰੀ ਉੱਧਰ। ਅੱਜ ਕੱਲ੍ਹ ਦੇਖੋ ਹਾਲਾਤ ਇੱਦਾਂ ਦੇ ਆ, ਸਿਵਲ ਹਸਪੀਟਲ ਡਾਕਟਰ ਸੁਰੱਖਿਅਤ ਨਹੀਂ ਹੈਗੇ, ਕਚਹਿਰੀ ਦੇ ਵਿੱਚ ਵਕੀਲ ਸੁਰੱਖਿਅਤ ਨਹੀਂ ਹੈਗੇ, ਤੇ ਆਮ ਲੋਕ ਕਿੱਥੋਂ ਸੁਰੱਖਿਅਤ ਹੋਣਗੇ? ਤੋ ਇਸ ਕਰਕੇ ਹੀ ਸਰਕਾਰ ਕੋਲ ਸਾਡੀ ਇਹ ਵੀ ਮੰਗ ਹੈਗੀ ਹੈ ਕਿ ਜਿਹੜਾ ਐਡਵੋਕੇਟ ਪ੍ਰੋਟੈਕਸ਼ਨ ਐਕਟ ਹੈਗਾ ਉਹਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ, ਤਾਂ ਕਿ ਅਸੀਂ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਵਕੀਲ ਲੋਕਾਂ ਦੇ ਹੱਕਾਂ ਲਈ, ਉਹਨਾਂ ਨੂੰ ਨਿਆਂ ਦਿਲਾਉਣ ਦੇ ਲਈ ਆਪਣੀ ਸੱਚੀ ਸੰਜੀਦਗੀ ਨਾਲ ਔਰ ਸ਼ਾਂਤੀ ਨਾਲ ਕੰਮ ਕਰ ਸਕਣ।
ਜੇਕਰ ਐਸਡੀਐਮ ਵਾਲੀ ਜਿਹੜੀ ਗੱਲਬਾਤ ਨਿਬੜ ਨਹੀਂ ਚੜ੍ਹਦੀ, ਅੱਗੇ ਕੀ ਐਕਸ਼ਨ ਹੋਏਗਾ?
ਅਸੀਂ ਹਾਲੇ ਸੋਮਵਾਰ ਤੱਕ ਦੇਖਾਂਗੇ, ਇੱਕ ਦੋ ਦਿਨ ਹੋਰ ਦੇਖਾਂਗੇ ਅਸੀਂ, ਫਿਰ ਉਸ ਤੋਂ ਬਾਅਦ ਅਗਲਾ ਜਿਹੜਾ ਸਾਡਾ ਹੈਗਾ ਆ, ਜੇ ਸਾਨੂੰ ਲੋੜ ਪਈ ਡੀਸੀ ਦਫ਼ਤਰ ਦੇ ਸਾਹਮਣੇ ਅਸੀਂ ਲਗਾਤਾਰ ਧਰਨਾ ਲਾਵਾਂਗੇ ਟੈਂਟ ਲਾ ਕੇ, ਜਦੋਂ ਤੱਕ ਕਿ ਉਹ ਐਸਡੀਐਮ ਸਾਹਿਬ ਜਿਹੜੇ ਹੈਗੇ ਆਪਣੀ ਗਲਤੀ ਨਹੀਂ ਮੰਨਦੇ। ਔਰ ਅਸੀਂ ਪੂਰੇ punjab ਦੇ ਵਕੀਲਾਂ ਦੇ ਨਾਲ ਰਾਬਤਾ ਕਰ ਰਹੇ ਹਾਂ, ਬਾਰ ਕੌਂਸਲ ਆਪਣੀ punjab ਹਰਿਆਣਾ ਹਾਈ ਕੋਰਟ ਨਾਲ ਵੀ ਅਸੀਂ ਰਾਬਤਾ ਕਾਇਮ ਕੀਤਾ ਔਰ ਮਾਨਯੋਗ ਚੇਅਰਮੈਨ ਸਾਹਿਬ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਇਸ ਮੁੱਦੇ ਨੂੰ ਦੇਖ ਰਹੇ ਹਾਂ ਔਰ ਜੇ ਲੋੜ ਪਈ ਕਿਸੇ ਵੀ ਤਰ੍ਹਾਂ ਦਾ ਲੋਕਤੰਤਰੀ ਢੰਗ ਦੇ ਨਾਲ ਕੋਈ ਵੀ ਧਰਨਾ, ਪ੍ਰਦਰਸ਼ਨ, ਵਿਰੋਧ ਜਾਂ ਹੜਤਾਲ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ।
ਨਹੀਂ, ਕੀ ਮਾਫੀ ਮੁੱਦਾ ਇਹਦਾ ਕੀ ਉਹਨਾਂ ਨੂੰ ਤਬਦੀਲ ਨਾ ਬਦਲ ਨਾ ਜਾਵੇ
ਦੇਖੋ ਮਾਫੀ ਇਕੱਲਾ ਮਾਫੀ ਮੁੱਦਾ ਨਹੀਂ ਹੈਗਾ। ਦੇਖੋ ਮੁੱਦਾ ਇਹ ਹੈਗਾ, ਜੇ ਇੱਕ ਚੇਅਰ ਦੇ ਉੱਪਰ ਬੈਠਾ ਅਫਸਰ ਜਿਹਦੇ ਤੋਂ ਲੋਕ ਇਸ ਉਮੀਦ ਨਾਲ ਜਾਂਦੇ ਆ ਕਿ ਲੋਕਾਂ ਨੂੰ ਨਿਆਂ ਔਰ ਹੱਕ ਪ੍ਰਾਪਤੀ ਦੇ ਵਿੱਚ ਉਹ ਸਹਿਯੋਗ ਕਰੇਗਾ, ਉਹਨਾਂ ਦੇ ਹੱਕਾਂ ਦੀ ਰਾਖੀ ਕਰੇਗਾ, ਜੇ ਉਹ ਅਫਸਰ ਹੰਕਾਰੀ ਸੁਭਾਅ ਦਾ ਹੈਗਾ ਆ, ਉਹਨੂੰ ਆਪਣੇ ਅਹੁਦੇ ਦਾ ਹੰਕਾਰ ਜ਼ਿਆਦਾ, ਲੋਕਾਂ ਦੀ ਉਹ ਸੇਵਾ ਨਹੀਂ ਕਰ ਸਕਦਾ।
ਤੇ ਜੀ, ਇਹਨਾਂ ਨੂੰ ਬਦਲ ਦੇਣਾ ਚਾਹੀਦਾ।
ਇਹੋ ਜਿਹੇ ਅਫਸਰ ਸਾਨੂੰ ਨਹੀਂ ਚਾਹੀਦੇ ਹੈਗੇ। ਮੈਂ ਕਹਿੰਦਾ ਬਦਲਿਆ ਜਾਵੇ, ਬਦਲਿਆ ਨਹੀਂ, ਇਹਨਾਂ ਨੂੰ ਐਸੇ ਐਸੇ ਐਸੀ ਜਗ੍ਹਾ ਤੇ ਲਾਇਆ ਜਾਵੇ ਜਿੱਥੇ ਇਹਨਾਂ ਦੀ public ਡੀਲਿੰਗ ਨਾ ਹੋਵੇ, ਫਾਈਲਾਂ ਦੇ ਵਿੱਚ ਬੈਠੇ ਰਹਿਣ ਬਸ। ਇੱਦਾਂ ਦੇ ਅਫਸਰ ਦੀ ਸਹੀ ਜਗ੍ਹਾ ਉਹੀ ਹੁੰਦੀ।